ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਪ੍ਰੈਸ ਕਾਨਫਰੰਸ ਆਏ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਜੋੜ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਹੈ ਆਵਾਦੀ ਪਾਰਟੀ ਜਿਹੜੀ ਲੋਕਾਂ ਵਿੱਚ ਇਨਕਲਾਬ ਦਾ ਨਾਰਾ ਦੇ ਕੇ ਆਈ ਸੀ ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ਼ ਸੁਥਰਾ ਨੇਕ ਪ੍ਰਸ਼ਾਸਨ ਦੇਵਾਂਗੇ ਅੱਜ ਓਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਐਸੀਆ ਕਨਾਉਣੀਆਂ ਹਰਕਤਾਂ ਕਰ ਰਹੀ ਹੈ ਕਿ 25-25 ਲੱਖ ਰੁਪਏ ਦੀ ਬੋਲੀ ਲਗਾਤੀ ਆਮ ਬੰਦਿਆਂ ਦੀ ਐਮਸੀਆਂ ਦੀ ਹੈ ਤੇ ਹੋਰਾਂ ਦੀ ਪੈਸਾ ਪੂਰਾ ਖਰਚਿਆ ਜਾ ਰਿਹਾ ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ ਹਰ ਤਰ੍ਹਾਂ ਦੀ ਧਮਕੀ ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ ਤੁਸੀਂ ਦੇਖ ਕੇ ਵੀ ਆਏ ਹੋ ਤੇ ਹੋ ਰਿਹਾ ਦੇਖ ਵੀ ਰਹੇ ਹੋ ਲੇਕਿਨ ਪਹਿਲਾਂ ਵੀ ਇਲੈਕਸ਼ਨ ਹੁੰਦੇ ਆਏ ਐ ਪਹਿਲਾਂ ਵੀ ਮਸ਼ੀਨਰੀਆਂ ਦਾ ਮਿਸਯੂਜ਼ ਹੁੰਦਾ ਹੈ ਪੈਸੇ ਦੀ ਵਰਤੋਂ ਹੁੰਦੀ ਹੈ ਮੈਂ ਇਸ ਗੱਲ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ ਲੇਕਿਨ ਐਸਯੂ ਦੇ ਵਾਸਤੇ ਲੜ ਰਹੇ ਹਾਂ ਤੇ ਲੜਾਂਗੇ ਪਰ ਹੁਣ ਇਹ ਜਿਸ ਕਨਿਆਣੀ ਹਰਕਤਾ ਤੇ ਆਮ ਆਦਮੀ ਪਾਰਟੀ ਉੱਤਰੀ ਹੈ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜਾਨ ਮਾਲ ਨੂੰ ਪੈ ਗਿਆ ਬੂਥ ਕੈਪਚਰ ਕਰਨ ਦਾ ਪਹਿਲਾਂ ਤੇ ਜਗਾੜ ਬਣਾ ਲਿਆ ਤਰੀਕਾ ਲੱਭ ਲਿਆ ਤੇ ਕਾਤਲਾਂ ਨੂੰ ਇੱਥੇ ਵਿੱਚ ਲੈ ਕੇ ਆ ਗਏ ਜਿਨ੍ਹਾਂ ਨੇ ਤਿੰਨ ਤਿੰਨ ਕਤਲਾਂ ਦੇ ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇ ਚੱਲ ਰਹੇ ਹਨ ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆ ਬੰਦਾ ਖੜਾ ਹੈ ਪੁਲਿਸ ਦੇ ਨਾਂਅ ਇਹਦਾ ਨਾਮ ਹੈ ਦਰਜੀਤ ਸਿੰਘ ਪਾਨਾ ਜਲੰਧਰ ਦਾ ਰਹਿਣ ਵਾਲਾ ਪਰਾਣਾ ਦਰਜੀਤ ਸਿੰਘ ਪਾਨਾ ਗੈਂਕਰ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਇਹਦੇ ਪਰ ਕੇਸ ਕੀ ਆ ਹੈ ਪਹਿਲਾ ਇਹਨੇ ਕਤਲ ਕੀਤਾ ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ ਤਾਂ ਇਹ ਅੰਦਰ ਚਲੇ ਗਿਆ ਇਹ ਜਮਾਨਤ ਲੈ ਕੇ ਆ ਗਿਆ ਜਮਾਨਤ ਪਰ ਆਏ ਬੇ ਨੇ ਦੋ ਕਤਲ ਦਾ ਹੋ ਕੇ ਦੋਸ਼ ਲੱਗਿਆ ਦੋ ਕਤਲ ਹੋਰ ਹੋਏ ਜਿਹੜੇ ਕਿ ਕਹਿੰਦੇ ਵੀ ਇਹਨੇ ਕੀਤੇ ਤਿੰਨ ਕਤਲ ਹੋ ਗਏ ਇਹ ਬੰਦਾ ਅੰਦਰ ਚਲੇ ਗਿਆ ਇਨੂੰ ਉਮਰ ਕਹਿਰ ਸੁਨਾ ਦਿੱਤੀ ਗਈ ਹਾਈ ਕੋਰਟ ਤੱਕ ਪਤਾ ਨਹੀਂ ਮਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ ਹਾਈ ਕੋਰਟ ਤੱਕ ਦਾ ਪਤਾ ਹੈ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ جواب ਆ ਕੇ ਇਸ ਨੂੰ ਪਰੋਲ ਤੇ ਲਿਆਂਦਾ ਪਰਸੋ ਤੇ ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਇਹਦੇ ਚਾਰੇ ਪਾਸੇ ਪੁਲਿਸ ਹੁੰਦੀ ਹੈ ਪੂਰੀ دہشت گردੀ ਸਾਡੇ ਬੈਸਟਾਲਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ ਛੀਚਲ ਦੇ ਘਰ ਦੇ ਆਲੇ-ਦਾਲੇ ਫਿਰਦਾ ਪਾਇਆ ਗਿਆ ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕੁੱਛਣਾ ਚਾਹੁੰਦਾ ਕਿ ਆਹ ਰਾਜ ਲਿਆਉਣ ਦੇ ਬਾਅਦ ਸਾਨੂੰ ਲੋਕਾਂ ਨੇ ਬੁੱਤਾਂ ਪਾਈਆਂ ਸੀ ਤੁਸੀਂ ਇਲੈਕਸ਼ਨ ਲੜਨਾ ਫੇਰ ਤ੍ਰਿਕੇ ਨਾਲ ਲੱਲੋ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਫੁੱਲ ਬੋਟਾਂ ਦੇ ਲੋਕਾਂ ਨੇ ਪਾਉਣੇ ਤੁਸੀਂ ਧੰਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਜਬੂਰ ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ ਤੁਸੀਂ ਕਿਹਾ ਕੀ ਕੁਲੰਗਰਾ ਨੂੰ ਮੁਰਾਣਾ ਚਾਹੁੰਦੇ ਹੋ ਜਾਂ ਚਰਜੀ ਚਿੱਨੀ ਨੂੰ ਮੁਰਾਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮੁਰਾਣਾ ਚਾਹੁੰਦੇ ਹੋ ਤੁਸੀਂ ਕਿਹਨੂੰ ਮੁਰਾਣਾ ਚਾਹੁੰਦੇ ਹੋ ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਣਾ ਚਾਹੁੰਦੇ ਹੋ ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ ਦੋ ਕੱਢ ਰਾ ਦ ਆਇਆ ਹੋਇਆ ਤੋਂ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪ੍ਰੋਲ ਕੈਨਸਲ ਕਰਕੇ ਉਹਨੂੰ ਵਾਪਸ ਭੇਜਿਆ ਜਾਵੇ ਉਸ ਤੋਂ ਬਾਅਦ ਉਹ ਇਹ ਭੇਜੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ ਪਰ ਉਹ ਲਿਖਿਆ ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਆ ਇਹ ਤੁਹਾਡਾ ਇਨਕਲਾਬ ਹੈ ਹੁਣ ਤਾਂ ਫਿਰ ਐਸੀ ਹੈ ਕਿ ਸਰ ਪਰੋਸੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜੋਰ ਕਿਤਨਾ ਬਾਜੂਏ ਕਾਤਿਲ ਮੇ ਹੈ ਐਸੀ ਲੜਾਂਗੇ ਐਸੀ ਮਰਾਂਗੇ ਐਸੀ ਐਥੇ ਆਪਣੇ ਜਲੰਧਰ ਨੂੰ ਬਚਾਉਣਾ ਹੈ। ਐਸੀ ਪੰਜਾਬ ਨੂੰ ਬਚਾਉਣਾ ਥੋਤੇ। ਜਿਸ ਤਰੀਕੇ ਦੇ ਤੁਹਾਡੇ ਰਵੱਈਏ ਐ। ਇਸ ਤਰ੍ਹਾਂ ਦੇ ਕਾਤਲ ਪਨਾਉਣੀਆਂ ਹਰਕਤਾਂ ਤੁਹਾਡੀਆਂ। ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਪੁਲਿਸ ਦੀਆਂ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਤੇ ਇਸ ਤਰ੍ਹਾਂ ਦੇ ਕ੍ਰਿਮੀਨਲ ਜਦ ਨੂੰ ਲਿਆ ਕੇ ਐਸੀ ਇਹ ਉਹਨੇ ਚੰਨਣ ਨਹੀਂ ਦੇਣਾ। ਇਲੈਕਸ਼ਨ ਤਾਂ ਲੋਕਾਂ ਨੇ ਬੋਟਾ ਪਾਉਣੀਆਂ ਲੋਕ ਨੇ ਤਾਰਾ ਕਰਨ ਦੇ। ਨਾ ਜਲੰਧਰ ਦੇ ਲੋਕ ਡਰਦੇ ਐ। ਨਾ ਜਲੰਧਰ ਦੇ ਲੋਕ ਬਕਾਉ ਹੈ। ਨਾ ਜਲੰਧਰ ਦੇ ਲੋਕ ਤੁਹਾਡੇ ਲਾਰਿਆਂ ਵਿੱਚ ਆਉਣ ਵਾਲੇ ਆ। ਤੁਸੀਂ ਪਹਿਲਾਂ ਕਿਹਾ ਦਲਿਤ ਦਿੱਪਤੀ ਸੀਐਮ ਬਣਾਵਾਂਗੇ ਅਜੇ ਤੱਕ ਨਹੀਂ ਬਣਾਇਆ ਹੁਣ ਕਿਤਰਾ ਜਾਂਦੇ ਉਹਨਾਂ ਬਸਤੀਆਂ ਦੇ ਵਿੱਚ। ਤੁਸੀਂ ਅੱਜ ਸਵੇਰੇ ਨਹੀਂ ਪਿਆ ਇੱਕ ਘਰ ਦੇ ਵਿੱਚ 2-2 ਫੁੱਟ ਪਾਣੀ। ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਨਾ ਮੈਂ। ਇੱਕ ਨਹੀਂ ਇਹ ਸਾਰੇ ਘਰਾਂ ਦਾ ਇਹ ਹਾਲ ਹੈ। ਦੋ ਸਾਲ ਤੁਸੀਂ ਕੀ ਕਰਦੇ ਰਹੇ ਜੀ ਗੰਦਾ ਪਾਣੀ ਟਿਊਬਲ ਬੰਦ ਹੈ ਟਿਊਬਲ ਇੱਕ ਪਾਸੇ ਦੇ ਵਿੱਚ 4 ਦਿਨ ਹੋ ਗਏ ਪਾਣੀ ਨਹੀਂ ਆਇਆ ਉਹ ਕੀ ਦੀ ਜ਼ਿੰਮੇਵਾਰੀ ਹੈ ਤੁਸੀਂ ਇੱਥੇ ਇਲੈਕਸ਼ਨ ਲੜਨ ਦੇ ਬਾਵਜੂਦ ਪੂਰਾ ਜੋਰ ਲਾਉਣ ਦੇ ਬਾਵਜੂਦ ਇੱਕ ਪਾਸੇ ਵਿੱਚ 4 ਦਿਨ ਤੋਂ ਪਾਣੀ ਨਹੀਂ ਪਹੁੰਚਾ ਸਕੇ ਤਾਂ ਲੋਕਾਂ ਦਾ ਬਣੇਗਾ ਕੀ ਮੈਂ ਇੱਥੇ ਦੇ ਜਿਹੜਾ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ ਉਹਨੂੰ ਚਿੱਠੀ ਲਿਖ ਕੇ ਦਿੱਤੀ ਹੈ ਕੀ ਜੀ ਮੈਨੂੰ ਐਸਟੀਮੇਟ ਬਣਾ ਕੇ ਦੋ ਮੈਂ ਇੱਥੇ ਦਾ ਐਮਪੀ ਚੁਣਿਆ ਗਿਆ ਮੈਂ ਆਪਣੇ ਐਮਪੀ ਫੰਡ ਚੋਂ ਇੱਥੇ ਟੀਬਲ ਲਾਉਣਾ ਚਾਹਦਾ ਆ ਲਵਾਉਂਗਾ ਲੇਕਿਨ ਇਹ ਸਰਕਾਰ ਵੱਲੋਂ ਕੁਝ ਨਹੀਂ ਹੋ ਰਿਹਾ ਇਹ ਸਰਕਾਰ ਵੱਲੋਂ ਆਹ ਹੋ ਰਿਹਾ ਹੈ ਕਿ ਕ੍ਰਿਮੀਨਲ ਜਨੂੰ ਲਿਆ ਕੇ ਇੱਥੇ ਫੂਟ ਕੈਪਚਰਿੰਗ ਕਰਕੇ ਪੁਰਸ ਨੂੰ ਲਗਾ ਕੇ ਇਹ ਇੱਥੇ ਲੁੱਟਣਾ ਚਾਹੁੰਦੇ ਐ ਇਲੈਕਸ਼ਨ ਨੂੰ ਜਿਹੜਾ ਕਿ ਅਸੀਂ ਲੁੱਟਣ ਨਹੀਂ ਦੇਵਾਂਗੇ ਐਸੀ ਇਸ ਦਾ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ ਸਰਕਾਰ ਨੂੰ ਵੀ ਕਹਿ ਰਹੇ ਆ ਇਹਨੂੰ ਵਾਪਸ ਭੇਜੋ ਜੀਨੇ ਸਪਾਰਸ਼ ਕਰਕੇ ਲਿਆਂਦਾ ਹੈ ਉਹੀ ਸਪਾਰਸ਼ ਕਰੇ ਜਿਹੜੇ ਇੱਥੇ ਆ ਕੇ ਡੇਰਾ ਲਾ ਲਿਆ ਜਿਨ੍ਹਾਂ ਨੇ ਕੋਠੀਆਂ ਦੱਬ ਕੇ ਯਾਰ ਮੈਂ ਤਾਂ ਹੈਰਾਨ ਹੈ ਕਿ ਮੁੱਖ ਮੰਤਰੀ ਦੇ ਜਿਹੜੇ ਗਨਮੈਨ ਹੈ ਕਿਤੇ ਰੋਟੀ ਖਾਂਦੇ ਉਹਨਾਂ 3 ਲੱਖ ਰੁਪਏ ਹੋ ਗਏ ਉਹ ਨਹੀਂ ਦਿੱਤੇ। ਕਿਆ ਕਰੂਗੇ ਹੁਣ ਇਹ ਵੀ ਲੁੱਟ ਲਿਆ ਜਾਂ ਸਾਡੇ ਗਰੀਬ ਆਦਮੀ ਨਾਲ? ਸੋ ਆ ਚੀਜ਼ ਜਿਹੜੀ ਹੈ ਇਹ ਬਰਦਾਸ਼ਤ ਕਾਬਲ ਨਹੀਂ ਆ ਜਿਹੜੇ ਗਨਮੈਨ ਕਿਆ ਕਰਦੇ ਆ ਹੋਰ ਕੁਝ ਕਰਦੇ ਜੀ ਕਿਸ ਤਰ੍ਹਾਂ ਲੁੱਟਦੇ ਸਾਨੂੰ ਬਹੁਤਾ ਪੰਗਾ ਨਹੀਂ ਲੇਕਿਨ ਇਸ ਤਰ੍ਹਾਂ ਦੀ ਦਹਿਸ਼ਤ ਕਰਦੀ ਜਿਹੜੀ ਕਿ ਕ੍ਰਿਮੀਨਲ ਅਪਰੋਚ ਆਮ ਆਦਮੀ ਪਾਰਟੀ ਨੇ ਅਪਣਾਈ ਹੈ ਅਸੀਂ ਇਹਦੇ ਖੋਰ ਨਿੰਦਾ ਕਰਦੇ ਹਾਂ আর ਇਹਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਕੜੇ ਹੋ ਕੇ ਇਲੈਕਸ਼ਨ ਜਿੱਤਣਾ ਹੈ ਅਰ ਪਿਆਰ ਦੇ ਨਾਲ ਜਿੱਤਣਾ ਹੈ ਲੋਕਾਂ ਵਿੱਚ ਅਸੀਂ ਪਿਆਰ ਦਾ ਸਨੇਹਾ ਦੇਣਾ ਹੈ ਅਸੀਂ ਪਿਆਰ ਨਾਲ ਹੀ ਕੰਮ ਕਰਨਾ ਹੈ ਮੈਨੂੰ ਲੋਕਾਂ ਨੇ ਪਿਆਰ ਨਾਲ ਬੁੱਤਾਂ ਪਾਈਆਂ ਲੇਕਿਨ ਮੈਂ ਨਸ਼ਿਆਂ ਦੇ ਖਿਲਾਫ ਮੈਂ ਜਿਹੜੀਆਂ ਡੜਾ ਸੱਟਾ ਚੱਲਦਾ ਲਾਟਰੀਆਂ ਚੱਲਦੀਆਂ ਜਿਹੜੀਆਂ ਇੱਥੇ ਬਦਫੈਲੀਆਂ ਹੋ ਰਹੀਆਂ ਜਿਹੜੀਆਂ ਇੱਥੇ ਚੈਨ ਖੋਹ ਰਹੀਆਂ ਜਿਹੜੇ ਇੱਥੇ ਡਾਕੇ ਆ ਲੁੱਟਾ ਹੋ ਰਹੀਆਂ ਉਹਨਾਂ ਦੇ ਖਿਲਾਫ ਲੜਾਂਗਾ ਆਖਰੀ ਦਮ ਤੱਕ ਲੜਾਂਗਾ ਆਰਾ ਸਾਡੇ ਭੈਣ ਜੀ ਆਰ ਜਿੱਤ ਜਾਣੇ ਇਹਦੀ ਦੋਵੇਂ ਪੈਣ ਪਾਈ ਲੜ ਇੱਥੇ ਇਹਨਾਂ ਬਦਫੈਲੀਆਂ ਨੂੰ ਦੂਰ ਕਰਾਂਗੇ ਇਹ ਦੋਨੋਂ ਇੱਕੋ ਜਿਹੀ ਹੈ ਭਾਜਪੀ ਤੇ ਆਮ ਆਦਮੀ ਪਾਰਟੀ ਦੋਨਾਂ ਨੇ ਇੱਥੇ ਕਿਉਂਕਿ ਜਿਹੜੇ ਪਹਿਲਾਂ ਲਾਹੌਰ ਮਾੜੀ ਸੀ ਅਜ ਪਸ਼ੋਰ ਵੀ ਮਾੜੀ ਹੈ ਇਹ ਭਾਜੀਪੀ ਉਹਨੂੰ ਲੇਗੀ ਤਾਂ ਉਹ ਚੰਗੇ ਨਹੀਂ ਹੋਗੇ ਉਹਨਾਂ ਨੇ ਇੱਥੇ ਰਲ ਕੇ ਸਾਰਾ ਕੁਝ ਕੀਤਾ ਤੇ ਜਿਹੜੇ ਹੁਣ ਥੇੜ ਨੇ ਆ ਜਿਹੜੇ ਅਰੋੜੇ ਵਾਗੇ ਬੈਠੇ ਜਿਨ੍ਹਾਂ ਤੇ ਸਾਰੇ ਐਲੀਗੇਸ਼ਨ ਲੱਗੇ ਆ ਉਹ ਵੀ ਇੱਥੇ ਮਾੜੀ ਹੈ ਇਸ ਕਰਕੇ ਜਲੰਧਰ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਚੋਣੋ ਜਿਹੜਾ ਤੁਹਾਡੇ ਮੁਫਾਦ ਵਾਸਤੇ ਤੁਹਾਡੀ ਸ਼ਾਂਤੀ ਵਾਸਤੇ ਤੁਹਾਡੇ ਪਿਆਰ ਵਾਸਤੇ ਤੁਹਾਡੀ ਤਰੱਕੀ ਵਾਸਤੇ ਖੜਾ ਹੋਰ ਖੜੇਗਾ ਜਾ ਤੁਸੀਂ ਮਾਨੂੰ ਪਾਵਰ ਦਿੱਤੀ ਹੈ ਤਾਂ ਇਸ ਪਾਵਰ ਦੀ ਵਰਤੋਂ ਕਰਕੇ ਪਾਰਲੀਮੈਂਟ ਤੱਕ ਲੋਕਾਂ ਦੀ ਲੜਾਈ ਲੜਾਂਗਾ ਔਰ ਲੜ ਕੇ ਦਿਖਾਵਾਂਗੇ ਔਰ ਇਹ ਲੜਾਈ ਹੈ ਜਿਹੜੀ ਨਸ਼ੇ ਨੂੰ ਖਤਮ ਕਰਨ ਦੀ ਜੜਾ ਸੱਟਾ ਖਤਮ ਕਰਨ ਦੀ ਨਾਟਰੀ ਖਤਮ ਕਰਨ ਦੀ ਇੱਥੇ ਲੁੱਟਾਂ ਖਵਾ ਖਤਮ ਕਰਦੀ ਇਹ ਲੜਾਈ ਅਸੀਂ ਜਿੱਤਾਂਗੇ ਔਰ ਤਗੜੇ ਹੋ ਕੇ ਜਿੱਤਾਂਗੇ ਗੱਲ ਆ ਕਿ ਇਹ ਨਿਤਾਬ ਜੀ ਸਿੱਧਾ ਕਿਦੋਂ ਬਾਹਰ ਜਿਹੜਾ ਕਿ ਆਇਆ ਵੈਸੇ ਜੋ ਜੁਆਇਨ ਕਰਾਇਆ ਜਾਣਗੇ ਇਹ ਆਪਰ ਐਕਟਿਵ ਹੋਏਗਾ ਫੋਦਾ ਇਹ ਆਪ ਐਕਟਿਵ ਹੋ ਚੁੱਕਿਆ ਹੈ ਅਜੇ ਕੱਲ ਆਇਆ ਹੈ ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ ਮੈਂ ਤੁਹਾਨੂੰ ਫੇਰ ਦੱਸ ਰਿਹਾ ਸੀ ਕੱਲ ਦੇ ਘਰ ਵਾਲੇ ਵਾਲੇ ਘੁੰਮਦਾ ਦਿਖ ਰਿਹਾ ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ ਉਹ ਚਾਹੇ ਕੋਈ ਕੈਂਡੀਡੇਟ ਹੈ ਕਿਉਂਕਿ ਹਾਰ ਰਹੇ ਹਨ ਇੱਕ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ ਹਰ ਜਿਹੜੇ ਬੰਦੇ ਨੇ ਪਹਿਲਾਂ ਜਿਵੇਂ ਅੰਦਰ ਤੇ ਅਗੇ ਦੋ ਕਤਲ ਕੀਤੇ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੋਮਲੇ ਕਰੇਗਾ ਮੈਂ ਕਹਿੰਦਾ ਪੁਲਿਸ ਕੀ ਕਰਦੀ ਹੈ ਇਹ ਡੀਸੀ ਕਿਦਾਂ ਅੰਦਾਜ਼ੇ ਨੇ ਇਹ ਇਜਾਜ਼ਤ ਦਿੱਤੀ ਹੈ ਅਰੇ ਇਲੈਕਸ਼ਨ ਦੇ ਵਿੱਚ ਠੀਕ ਹੈ ਮੁੱਖ ਮੰਤਰੀ ਨੂੰ ਤਾਂ ਇਹ ਜੇ ਬੰਦਿਆਂ ਦੀ ਲੋੜ ਹੈ ਉਹਨੇ ਬੁਲਾ ਲਿਆ ਲੇਕਿਨ ਐਸੀ ਤਾਂ ਆਪਣੇ ਸਮਾਜ ਨੂੰ ਦੇਖਣਾ ਹੈ ਸਿਰਫ ਚਿੰਤਾ ਕੀ ਨਹੀਂ ਹੈ ਕਿੰਨੇ ਹੁਣ ਇਹਨੂੰ ਮੈਂ ਸੀਐਨ ਕਚ ਨੂੰ ਚਾਹਾਂਗਾ ਕੀਤਲੋਂਗਰਾਲ ਨੇ ਬਹੁਤ ਹੀ ਸਰਗੇਨ ਜਿਹੜੇ ਇਲਜ਼ਾਮ ਹੈ ਉਹ ਆਮ ਆਦਮੀ ਪਾਰਟੀ ਤੇ ਸਮੁੱਚੇ ਤੌਰ ਤੇ ਲਗਾਏਗਾ ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹੈ ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹੈ ਇਹ ਕੋਈ ਛੋਟੀ ਗੱਲ ਨਹੀਂ ਹੈ ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਠੀਕ ਹੈ ਕਿੰਨਾ ਕੁ ਲੜ ਸਕਦਾ ਇੱਕ ਆਦਮੀ ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਆਫੀ ਗੱਲਾਂ ਕਰਨੀਆਂ ਬਹੁਤ ਖਾਲੀਆਂ ਨੇ ਜੀ ਨੇ ਇਹ ਸੇਵਾ ਵਿੱਚ ਪੈਰ ਪਾਇਆ ਉਹਨੇ ਲੱਖ ਮਸੀਬਤਾਂ ਘਾਲੀਆਂ ਨੇ ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ ਉਸ ਨੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ ਕਿ ਆ ਮੁੱਖ ਮੰਤਰੀ ਜੀ ਦੱਸਣਗੇ ਕਿ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਵੀ ਕਿ ਪਾਕਿਸਤਾਨ ਤੋਂ ਤਾਂ ਉਤਨਾ ਕੀਆ ਕੌਣ ਦੇ ਰਿਹਾ ਕਿ ਆ ਲਿੰਕ ਹੈ ਸਰਕਾਰ ਦਾ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਤੋਂ ਤਾਂ ਕੀ ਆਉਣ ਲੱਗ ਗਿਆ ਗੱਲ ਮੁੱਖ ਮੰਤਰੀ ਨਾਲ ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਅਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਇਸ ਸੰਧੀ ਸੰਧੀ ਪਾਕਿਸਤਾਨ ਤੋਂ ਆ ਰਹੀ ਹੈ। ਕੀ ਲਿੰਕ ਹੈ? ਇਹਨੂੰ ਕੌਣ ਸਟੈਬਲਿਸ਼ ਕਰੇਗਾ? ਬਿੱਲੀ ਦੇ ਸਰਾਣੇ ਦੁੱਧ ਰੱਖਤਾ। ਕੋਈ ਯਾਰ ਮੁੱਖ ਮੰਤਰੀ ਦੇ ਖਿਲਾਫ ਤੁਹਾਡੇ ਸਾਰੇ ਅਲੀਗੇਸ਼ਨ ਉਹਦੇ ਪਰਿਵਾਰ ਦੇ ਤੁਸੀਂ ਮੁੱਖ ਮੰਤਰੀ ਨੂੰ ਉੱਠਾ ਰਹੇ ਹੋ। ਮੈਂ ਤਾਂ ਬੀਜੇਪੀ ਵਾਲਿਆਂ ਤੇ ਹੈਰਾਨ ਹੈ ਕਿ ਆਇ ਤੁਹਾਡੇ ਵਿੱਚ ਨਹੀਂ। ਵੀ ਰਲੇ ਮਿਲੇ ਉਹ ਸਾਰਾ ਕੁਝ ਇਹ ਹੈ। ਜਨਤਾ ਆਵਾਜ਼ ਦੇ ਆਵਾਜ਼ ਦਾ ਹੈ। ਉਹਨਾਂ ਦੇ ਕਹਿ ਕੀ पहला कौन ने जाता सारे कट्ठे थे जद शीतल अंगराज से खोलिया सारा कुछ रोड़े को आ गया तो यह भज लेकिन एक गल जरूर है ये सारे करनाक्रम के करिया सारा कुछ आम आदमी पार्टी की सरकार की चाहे वह पहला शीतल करता सी चाहे फिर रिंकू करता स ਚਾਹੇ ਉਹਨੂੰ ਰੂੜਾ ਕਰ ਰਿਹਾ ਚਾਹੇ ਉਹਨੂੰ ਪਰਿਵਾਰਾਂ ਦੀ ਚਾਹ ਹੈ ਜਾਂ ਪਰਿਵਾਰ ਕਰਾ ਰਿਹਾ ਹੈ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਇਸ ਕਰਕੇ ਅਸਲੀ ਭੰਡਾ ਤਾਂ ਆਮ ਆਦਮੀ ਪਾਰਟੀ ਦਾ ਭੰਨ ਹੋਣ ਵਾਲਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਜੀਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪਰੋਤ ਯਾਰ ਬਾਬੇ ਨੂੰ ਲੈ ਕੇ ਆਉਂਦੇ ਸੀ ਬੀਜੇਪੀ ਵਾਲੇ ਇਹ ਨਵਾਂ ਕੰਮ ਸਿੱਖ ਗਏ ਬਾਬਾ ਬੇਨਾ ਉਹ ਬਾਬਾ ਕਿਹੜਾ ਉਹ ਸੀਸੀਆਈ ਬਾਬਾ ਜੀ ਨੂੰ ਤਾਂ ਲੈ ਕੇ ਆਉਂਦੇ ਸੀ ਇਹ ਆ ਆ ਹੁਣ ਇਹਨੂੰ ਲੈ ਕੇ ਆਣ ਲੱਗੇ ਸਿੱਧਾ ਹੋਇਆ ਲੈ ਯਾਰ ਹੱਥ ਹੋ ਗਈ। ਕੀ ਹੁਣ ਮਰਵਾਉਣੇ ਆ ਪੈ ਇੱਥੇ ਜਲੰਧਰ ਦੇ ਲੋਕ ਐਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ। ਸੋ ਮੈਂ ਮੰਗ ਕਰਦਾ ਕਿ ਇਹਦੀ ਪ੍ਰੋਲ ਵਾਪਸ ਕੀਤੀ ਜਾਵੇ। ਜੋ ਇਲਜ਼ਾਮ ਸੀਤ ਲੰਗਰਾਲ ਨੇ ਲਗਾਏ ਹੈ। ਉਹਨਾਂ ਦੀ ਹਾਈ ਕੋਰਟ ਤੋਂ ਉਹ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ ਸੀਬੀਆਈ ਇਨਕੁਆਰੀ ਮਾਰ ਕਰੇ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ ਤੇ ਜਾਗੋ ਮਿਲ ਕੇ ਨਾ ਖੇਲੋ ਤੁਸੀਂ ਉਹਨੂੰ ਖੜਾਤਾ ਦਿੱਤਾ ਸਟੇਜ ਪਰ ਉਹਨੂੰ ਫਿਰ ਟੱਕੜਾਤਾ ਕਰ ਦਿੰਦੇ ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਟੀਵੀ ਨੂੰ ਲੈ ਕੇ ਕਿ ਮੈਂ ਆਪਣੀ ਟੀਵੀ ਬਚਾਣੀ ਉਹ ਵੀ ਠੀਕ ਹੈ ਜਿਗਾ ਕਿ ਕਿੰਨਾ ਕੁ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਹੈ ਮੈਂ ਉਹਦੇ ਨਾਲ ਖੜਾ ਹਾਂ ਮੈਂ ਕਹਿਣਾ ਮੰਨੂ ਦਵੇ ਉਹ ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ ਇਹ ਵੀ ਮੈਂ ਕਿਉਂਕਿ ਹਾਰ ਮੰਨਦਾ ਨਹੀਂ ਕਰ ਸਕਦਾ ਐਸੀ ਤਾਂ ਆਪਣਾ ਕਾਰੋਬਾਰ ਛੱਡ ਕੇ ਕਫਨ ਮੰਨ ਕੇ ਅੱਜ ਦੇ ਲਈ ਪੁਰੇ ਵੀ ਕਰਜੇ ਦੁਰੇ ਵੀ ਆ। বিজেপি ਸਾਥੀ ਜੀ ਕੀ ਪਤਾ ਨਹੀਂ। ਜੇ ਦੇਰੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ। ਕਿ ਆ ਸੀਗਾ ਆਡੀਓ ਜਦ ਹੁਣ ਸਾਰਾ ਕੁਝ ਉਹਨੇ ਦੱッセ ਦਿੱਤਾ ਆਡੀਓ ਦੇ ਵਿੱਚ ਕੀ ਆ ਕਿ ਉਹਦੇ ਪਰਿਵਾਰ ਦੀ ਕਾਲੇ ਕਾਰਨਾਮੇ ਆ, ਅਰੋੜੇ ਦੇ ਕਾਲੇ ਕਾਰਨਾਮੇ ਆ ਤਾਂ ਫਿਰ ਖੋਲ ਦਿੰਦਾ। ਇਹ ਤਾਂ ਤਾਂ ਇਹ ਨਹੀਂ ਵੀ ਕਿਹਾ ਕਿ ਜਰਾ ਕੱਲ ਨੂੰ ਤੋਂ ਅੱਜ ਕਰਦੇ। ਚਲੋ ਉਹਨੇ ਉਹਨੂੰ বিজেপি ਵਾਲੇ ਦੋ ਜਿਹੜੇ ਅਪਰੋਚ ਹੋਏ ਵੀ ਉਹਨਾਂ ਨੇ ਆ ਕੇ ਦੱਸਤਾ ਹੋਣਾ ਕਹਿਤਾ ਹੋਣਾ ਵੀ ਜਿਸ ਤਰ੍ਹਾਂ ਐਰੇ ਨੇ ਦਿੱਤੀ ਜਿਸ ਤਰ੍ਹਾਂ ਦੂਸਰਿਆਂ ਨੇ ਦਿੱਤੀ ਹੈ ਉਸ ਦਾ ਤੂੰ ਵੀ ਟੀਐਮ ਨੂੰ ਕੇਰ ਗਵਰਨਰ ਨੂੰ ਤਾਂ ਦੇ ਦਿੰਦਾ ਘੱਟ ਤੇ ਘੱਟ ਕੁਝ ਗੱਲ ਤਾਂ ਬਣ ਜਾਂਦੀ ਪਰ ਇੱਕ ਗੱਲ ਕੋਈ ਤੇ ਖੜਾ ਹੋ ਗਿਆ ਕਿ अरोड़ा ਦਾ ਪਤਾ ਲੱਗ ਗਿਆ ਕਟਹਿਰੇ 'ਚ ਖੜਾ ਹੋ ਗਿਆ ਮੁੱਖ ਮੰਤਰੀ ਦਾ ਪਰਿਵਾਰ ਕਟਹਿਰੇ ਵਿੱਚ ਖੜਾ ਹੋ ਗਿਆ ਮੁੱਖ ਮੰਤਰੀ ਅੱਜ ਕਟਹਿਰੇ 'ਚ ਖੜਾ ਉਹ ਚਾਹੇ ਜਿੰਨਾ ਮਰਜੀ ਸੱਚਾ ਬਣੀ ਜਾਵੇ ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜੀ ਇਹਦੇ 'ਚ ਕੀ ਹੈ ਇਹ ਸਚਾਈ ਹੈ ਉਹਨੂੰ ਸਚਾਈ ਬਰਲੇ ਕੇ ਆਵੇ ਜੀਪਾ ਨਾਲ ਵਾਲੇ ਮਾਮਲੇ ਤੇ ਲਿਖਤੀ ਕੰਪਲੇਨ ਹੈ ਐਸੀ ਲਿਖਤੀ ਕੰਪਲੇਨ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਬਾਰ ਦਤਾ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਡੁਪਲ ਦੀ ਜਿਹੜੀ ਕੋਸ਼ਿਸ਼ ਹੈ ਉਹਨੂੰ ਐਸੀ ਨਾ ਕੰਮ ਕਰਾਉਂ ਬਹੁਤ ਧੰਨਵਾਦ ਸਾਰਿਆਂ ਦਾ